ਜਿਹੜੀ ਵੀਡੀਓ ਦਿਖਾਈ ਹੈਗੀ, ਫੁੱਲਾਂਵਾਲ ਚੌਂਕ ਲਾਈਟਾਂ ਦੀ ਹੈਗੀ ਤੇ ਉੱਥੇ ਪੁਲਿਸ ਨੇ ਲਗਾਇਆ ਹੋਇਆ ਨਾਕਾ, ASI ਸਾਹਿਬ ਬੈਠੇ ਹੋਏ ਨੇ। ਦੱਸ ਦਈਏ ਜੀ, ਫੁੱਲਾਂਵਾਲ ਚੌਂਕ ਜ਼ਬਰਦਸਤ ਨਾਕਾ ਲਗਾਇਆ ਹੋਇਆ ਹੈਗਾ ਪੁਲਿਸ ਨੇ। ਜਦ ਤੁਸੀਂ ਫੁੱਲਾਂਵਾਲ ਚੌਂਕ ਤੋਂ ਜਾਂਦੇ ਹੋ ਲਲਤੋਂ ਵਾਲੀ ਸਾਈਡ, ਉੱਥੇ ਫੁੱਲਾਂਵਾਲ ਚੌਂਕ ਦੀ ਲਾਈਟਾਂ ਤੇ ਪੁਲਿਸ ਹੈਗੀ ਖੜੀ ਚਲਾਨ ਕੱਟਣ ਲਈ। ਹੈਲਮਟ ਪਾ ਕੇ ਰੱਖੋ, ਸੀਟ ਬੈਲਟ ਲਗਾ ਕੇ ਰੱਖੋ। ਜੇ ਤੁਹਾਡਾ ਚਲਾਨ ਹੋਏਗਾ ਤੇ ਮੋਟਾ ਜੁਰਮਾਨਾ ਪੈ ਸਕਦਾ ਹੈ ਤੁਹਾਨੂੰ। ਤੁਹਾਨੂੰ ਜਿਹੜੀ ਵੀਡੀਓ ਦਿਖਾਈ ਹੈਗੀ, ਫੁੱਲਾਂਵਾਲ ਚੌਂਕ ਲਾਈਟਾਂ ਦੀ ਹੈਗੀ ਤੇ ਉੱਥੇ ਪੁਲਿਸ ਨੇ ਲਗਾਇਆ ਹੋਇਆ ਨਾਕਾ, ASI ਸਾਹਿਬ ਬੈਠੇ ਹੋਏ ਨੇ ਤੇ ਕਾਂਸਟੇਬਲ ਸਾਹਿਬ ਵੀ ਨੇ ਚਿੱਟੀ ਯੂਨੀਫਾਰਮ ਦੇ ਵਿੱਚ। ਆਪਣਾ ਬੜਾ ਧਿਆਨ ਰੱਖੋ ਜੀ, ਟ੍ਰੈਫਿਕ ਲਾਈਟਾਂ ਤੇ ਵੀ ਧਿਆਨ ਰੱਖੋ। ਕੈਮਰੇ ਵੀ ਜਿਹੜੇ ਹੈ ਕਈ ਥਾਵਾਂ ਤੇ ਸੁਣਿਆ ਹੈ ਕਿ ਔਨ ਹੋ ਗਏ ਹੈਗੇ ਆਨਲਾਈਨ ਚਲਾਨ ਦੇ। ਬੜੀ ਸਾਵਧਾਨੀ ਦੇ ਨਾਲ ਕੰਮ ਕਰੋ। ਫੁੱਲਾਂਵਾਲ ਚੌਂਕ ਰਹਿਣ ਵਾਲੇ ਲੋਕਾਂ ਲਈ ਇਹ ਖਬਰ ਅਹਿਮ ਹੈਗੀ, ਕਿਉਂਕਿ ਅੱਜ ਜਦ ਅਸੀਂ ਲੰਘ ਰਹੇ ਸੀ ਤੇ ਅਸੀਂ ਦੇਖਿਆ ਸੀ ਪੁਲਿਸ ਦਾ ਨਾਕਾ ਲੱਗਿਆ ਹੋਇਆ ਹੈ, ਚਲਾਨ ਵੀ I think ਕੱਟੇ ਜਾ ਰਹੇ ਹੋਣੇ ਹੈ ਤੇ ਸਾਵਧਾਨੀ ਵਰਤੋ ਤਾਂ ਕਿ ਤੁਹਾਡਾ ਕੋਈ ਨੁਕਸਾਨ ਨਾ ਹੋ ਸਕੇ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਵੀ ਸਬਸਕ੍ਰਾਈਬ ਕਰ ਦਿਓ। ਤੁਹਾਨੂੰ ਇਦਾਂ ਦੀ ਖਬਰਾਂ ਦਿਖਾਉਂਦੇ ਰਵਾਂਗੇ ਜੋ ਤੁਹਾਡੇ ਫਾਇਦੇ ਦੀ ਹੈਗੀ। ਮੈਂ ਅਜੇ ਗੁਪਤਾ, Ludhiana Information. Thank you.